ਹੁਣ ਗੜਬੜ ਹੋਈ ਪਈ ਹੈ ਗੁਲਾਬੀ ਸੁੰਡੀ ਦੀ ਵੀ ਇੱਥੇ ਹੈ ਕਿ ਨਹੀਂ, ਆਪਣੇ ਤਾਂ ਬਹੁਤ ਹੈ। ਹੁਣ ਟੀਂਡਾ ਦਿਖਾਉਣੇ ਤੁਹਾਨੂੰ ਤੋੜ ਕੇ, ਹਨਾ ਵੀ ਗੁਰਵਿੰਦਰ?
ਹੂੰ, ਬਿਲਕੁਲ ਬਿਲਕੁਲ।
ਇਹ ਲਓ ਵੀ ਮਿੱਤਰ, ਅੱਜ ਆਪਾਂ ਤੁਹਾਡੇ ਲਈ maharashtra ਦੇ ਵਿੱਚ ਖੜੇ ਹੋਏ ਆ। ਇੱਥੇ ਅੱਜ ਦੇ ਸਮੇਂ ਦੇ ਵਿੱਚ ਤੀਜੇ ਮਹੀਨੇ ਦੇ ਵਿੱਚ ਆਪਾਂ ਕਣਕਾਂ ਵੱਢਦੇ ਹਾਂ, ਇੱਥੇ ਨਰਮੇ ਦੀ ਚਗਾਈ ਚੱਲੀ ਜਾਂਦੀ ਹੈ। ਘੱਟੋ ਘੱਟ ਵੀ ਦੋ ਚਗਾਈਆਂ ਨਰਮੇ ਦੀਆਂ ਕਰ ਲਈਆਂ। ਹੁਣ ਤੁਹਾਨੂੰ maharashtra ਦੇ ਵਿੱਚ ਨਰਮੇ ਦਾ ਸਾਰਾ ਦੱਸਦੇ ਆ ਵੀ ਇਹਦੇ ਵਿੱਚ ਸੁੰਡੀ ਗੁਲਾਬੀ ਹੈ ਕਿ ਨਹੀਂ, ਕੀ ਰੇਟ ਨਰਮਾ ਵਿਕਦਾ, ਕਿੰਨਾ ਝਾੜ ਆਉਂਦਾ, ਕਿੰਨੇ ਦਾ ਬੀਜ ਦਾ ਪੈਕਟ ਹੈ, ਕਿੰਨੇ ਕੁਆਟਰ ਨਰਮਾ ਹੋ ਜਾਂਦਾ। ਤਾਂ ਆਜੋ ਫਿਰ ਵੀਡੀਓ ਤੋਂ ਬਣੇ ਰਹੋ ਐਂਡ ਤੱਕ ਦੇਖੋ। ਨਰਮੇ ਵਾਲੇ ਕਿਸਾਨ ਭਰਾਵਾਂ ਤੱਕ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਆਜੋ ਜੀ। ਤਾਂ ਆਹ ਹੈ ਮਿੱਤਰ ਨਰਮੇ ਦੀ ਖੇਤੀ ਇੱਥੇ ਗੁਜਰਾਤ ਦੇ ਵਿੱਚ, ਵੱਡੀ ਫਾਰਮ ਹੈ, ਘੱਟੋ ਘੱਟ ਵੀ ਦਸ ਪੰਦਰਾਂ ਕਿੱਲਿਆਂ ਦਾ ਇਹ ਪਲਾਟ ਆ ਜਿਹੜਾ ਵੀ ਨਰਮੇ ਦਾ ਤੁਹਾਨੂੰ ਦਿਖਾਈ ਜਾਂਦੇ ਆਪਾਂ। ਤਾਂ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਸੁੰਡੀ ਹੈ ਕਿ ਨਹੀਂ। ਪਹਿਲਾਂ ਮਿੱਤਰੋ ਫੁੱਟ ਚੈੱਕ ਕਰੋ। ਆਹ ਦੇਖੋ ਤੁਹਾਡੇ ਸਾਹਮਣੇ ਨਰਮੇ ਦਾ ਫੁੱਟ, ਆਪਾਂ ਨਰਮੇ ਦਾ ਫੁੱਟ ਤੋੜਿਆ। ਆਹ ਦੇਖੋ ਜੀ, ਆਹ ਕਈ ਪੰਜੂ ਹੈ ਤੇ ਕਈ ਚੌਥਾ ਹੈ। ਇਹ ਤਾਂ ਮਿੱਤਰੋ ਸੇਮ ਹੀ ਹੈ ਨਾ, ਬੀਜ ਦੇ ਵਿੱਚ ਕੋਈ ਫਰਕ ਨਹੀਂਗਾ। ਵੱਡੀ ਗੱਲ ਹੁਣ ਨਾ ਇਹਦੇ ਝਾੜ ਬਾਰੇ ਵੀ ਦੱਸਦੇ ਆ। ਨਰਮੇ ਦਾ ਜਿਹੜਾ ਕੀ ਇਹ ਆ ਦੇ ਵੀ ਝਾੜ ਸਾਡੇ ਚੱਲੀ ਜਾਂਦਾ ਮੌਕੇ ਦਾ ਦਸ ਕੁਆਟਰ ਤੋਂ ਲੈ ਕੇ ਪੰਦਰਾਂ ਕੁਆਟਰ ਦੇ ਵਿੱਚ, ਠੀਕ ਹੈ ਜੀ। ਦੋ ਚਗਾਈਆਂ ਨਰਮੇ ਦੀਆਂ ਹੋ ਗਈਆਂ, ਤੀਜੀ ਹਜੇ ਕਰਨੀ ਆ। ਤੁਸੀਂ ਆਖੋਗੇ ਬੀਜ ਦਾ ਕੀ ਰੇਟ ਆ, ਉਹੀ ਸੇਮ ਜਿਹੀ ਪ੍ਰੋਸੈਸ ਹੈ, ਬੀਜ ਦਾ ਰੇਟ ਦਾ ਕੋਈ ਬਾਹਲਾ ਫਰਕ ਨਹੀਂ ਆ ਇਹਦੇ, ਠੀਕ ਹੈ। ਜ਼ਿਮੀਂਦਾਰ ਵੀ ਅੱਗੇ ਨਹੀਂ ਆਉਂਦਾ ਸੀ, ਸੰਗ ਦਾ ਪਾਸੇ ਹੀ ਖੜ ਗਿਆ ਸੀ ਇੱਕ, ਕਿਉਂ ਨਾ ਅਸੀਂ ਰਿਵਿਊ ਦੇ ਦਈਏ ਕਿਸਾਨ ਭਰਾਵਾਂ ਨੂੰ, ਸਿੱਧਾ ਹੀ ਦੱਸ ਦਈਏ ਤੁਹਾਨੂੰ, ਹਨਾ। ਤਾਂ ਹੁਣ ਤੁਹਾਨੂੰ ਦੱਸਦੇ ਆ ਬਈ ਨਰਮੇ ਦਾ ਇੱਥੇ ਫਟਾਰਾ ਵੇਖੋ। ਤੁਸੀਂ ਆਖੋਗੇ ਫਟਾਰਾ ਨਹੀਂ ਲਿਆ, ਫਟਾਰੇ ਦਾ ਇਹ ਬੀਜ ਨਹੀਂ, ਇਹ ਕਹਿੰਦੇ ਬਈ ਸਿੱਧਾ ਬੀਜ ਚੱਲਦਾ ਸਿੱਧਾ ਹੀ, ਤੇ ਇਹਦੇ ਗੁੱਛੇ ਲੱਗਦੇ ਆ ਜਿਵੇਂ ਅੰਗੂਰਾਂ ਦੇ ਗੁੱਛੇ ਆ, ਉਸੇ ਤਰ੍ਹਾਂ ਦਾ ਇਹ ਨਰਮੇ ਦਾ ਬੀਜ ਆ। ਤਾਂ ਹੁਣ ਮਿੱਟੀ ਦਿਖਾਉਣੇ ਆ ਵੀ ਇੱਥੇ ਕੱਖ ਨਹੀਂ ਹੋਏ, ਹਨਾ। ਆਹ ਦੇਖੋ ਕੱਖ ਹੁੰਦੇ ਨਹੀਂਗੇ ਕਿਉਂਕਿ ਖੁਸ਼ਕ ਬੱਤਰ ਹੋਇਆ ਪਿਆ, ਨਰਮੇ ਦੀ ਪਟਾਈ ਤੇ ਸਮਾਂ ਆਇਆ ਪਿਆ, ਲਾਸਟ ਚਗਾਈ ਆ, ਠੀਕ ਹੈ। ਹੁਣ ਨਰਮੇ ਦਾ ਝਾੜ ਝਾੜ ਕਹਿੰਦੇ ਆ ਵੀ ਇਹ ਦਸ ਤੋਂ ਤੇ ਪੰਦਰਾਂ ਕੁਆਟਲ ਦੇ ਵਿੱਚ ਵਿੱਚ ਇਹਦਾ ਝਾੜ ਆਈ ਜਾਂਦਾ ਨਰਮੇ ਦਾ ਸਾਡੇ ਖੁੱਲਾ ਹਜੇ ਤੱਕ ਤਾਂ। ਤੇ ਪਰ ਜਿਹੜੀ ਹੁਣ ਗੜਬੜ ਹੋਈ ਪਈ ਹੈ ਗੁਲਾਬੀ ਸੁੰਡੀ ਦੀ ਵੀ ਇੱਥੇ ਹੈ ਕਿ ਨਹੀਂ, ਆਪਣੇ ਤਾਂ ਬਹੁਤ ਹੈ। ਹੁਣ ਟੀਂਡਾ ਦਿਖਾਉਣੇ ਆ ਤੁਹਾਨੂੰ ਤੋੜ ਕੇ, ਹਨਾ ਵੀ ਗੁਰਵਿੰਦਰ?
ਹੂੰ, ਬਿਲਕੁਲ ਬਿਲਕੁਲ।
ਇਹ ਲਓ ਵੀ ਮਿੱਤਰੋ, ਆਹ ਟਿੰਡਾ ਤਾਂ ਹੈਗਾ ਨਾ ਸਹੀ, ਪਰ ਆਪਾਂ ਤੁਹਾਨੂੰ ਸਹੀ ਗੱਲ ਦੱਸ ਦਿੰਨੇ ਆ ਵੀ ਨਰਮੇ ਦੀ ਖੇਤੀ ਇਸ ਵਾਰ ਬੀਜਣ ਦੇ ਵਿੱਚ ਫਾਇਦਾ ਹੈ ਜਾਂ ਨਹੀਂ। ਜੇਕਰ ਤੁਹਾਨੂੰ ਇਹ ਲੱਗੂ ਨਾ ਵੀ ਨਰਮੇ ਦੀ ਖੇਤੀ ਬੀਜ ਲਈਏ ਤੇ ਇਸ ਵਾਰ ਇੱਕ ਸਾਲ ਹੋਰ ਹਨਾ ਲੈ ਲਈਏ ਆਪਾਂ ਰਿਸਕ ਤੇ ਬੀਜ ਕੇ ਦੇਖ ਲਈਏ। ਆ ਮਿੱਤਰੋ ਆਹ ਦੇਖੋ ਸੁੰਡੀ ਨੇ, ਵੇਖੋ ਮਿੱਤਰੋ ਨਰਮਾ ਏਡੀ ਏਡੀ ਸੁੰਡੀ ਫਿਰਦੀ ਹੈ ਇਹਦੇ ਵਿੱਚ, ਨਰਮੇ ਦੇ ਵਿੱਚ, ਟਿੰਡੇ ਦੇ ਵਿੱਚ। ਕਹਿੰਦੇ ਕੋਈ ਫਾਇਦਾ ਨਹੀਂ। ਇਦੋਂ ਪਹਿਲਾਂ ਨਰਮਾ ਦਸ ਤੋਂ ਪੰਦਰਾਂ ਕੁਆਟਰ ਨਿਕਲਿਆ, ਪਰ ਇਸ ਵਾਰ ਨਰਮੇ ਦਾ ਝਾੜ ਵੀ ਮੱਧਮ ਹੈ ਤੇ ਰੇਟ ਨੇ ਨੇ ਮਾਰਤਾ। ਰੇਟ ਨੇ ਕਿਵੇਂ ਨੇ ਮਾਰਤਾ? ਨਰਮਾ ਵਿਕਦਾ ਤੇ ਸੱਤ ਹਜ਼ਾਰ ਨੂੰ ਦਸ ਕੁਆਟਲ ਹੈ ਤੇ ਸੱਤਰ ਹਜ਼ਾਰ ਦਾ ਬਣਿਆ। ਆਦੇ ਵਿੱਚੋਂ ਜਿਹੜੀ ਚੁਗਾਈ ਚੁਗੂਈ ਸਾਰਾ ਖਰਚਾ, ਸਪਰੇਹਾਂ ਖਰਚਾ ਆਪਣੇ ਵਾਂਗੂ ਇਹ ਜ਼ਿਆਦਾ ਹੀ ਕਰਦੇ ਆਪਣੇ ਤੋਂ। ਕਹਿੰਦੇ ਪੈਂਤੀ ਚਾਲੀ ਹਜ਼ਾਰ ਰੁਪਈਆ ਖਰਚਾ ਆ ਜਾਂਦਾ, ਬਚਤ ਕਿੰਨੀ ਹੋਈ? ਤੀਹ ਹਜ਼ਾਰ ਰੁਪਈਆ। ਤੀਹ ਹਜ਼ਾਰ ਰੁਪਈਏ ਨਾਲ ਆਦੇ ਕੁਛ ਨਹੀਂ ਪੂਰਾ ਆਉਂਦਾ ਬਾਈ ਜੀ। ਇੱਥੇ ਢਾਲੂ ਵਾਹਣ ਹੈ, ਜੇਕਰ ਟਰੈਕਟਰ ਇੱਥੇ ਡੀਜ਼ਲ ਪੀਂਦਾ ਨਾ, ਤੇਲ ਮੱਚਦਾ, ਖਿੱਚੀ ਦਾ ਨਹੀਂ ਆ ਮਾੜੇ ਟਰੈਕਟਰ ਤੋਂ, ਇੱਥੇ ਸਾਰਿਆਂ ਕੋਲ ਤਕੜੇ ਟਰੈਕਟਰ ਮਿਲਣਗੇ ਫੋਰ ਬਾਈ ਫੋਰ ਆ, ਕਿਉਂਕਿ ਮਾੜਾ ਟਰੈਕਟਰ ਨਹੀਂ ਇੱਥੇ ਖਿੱਚਦਾ, ਕਿਉਂਕਿ ਜਿਹੜੀ ਮਿੱਟੀ ਹੈ ਨਾ, ਆਹ ਦੇਖੋ ਮਿੱਟੀ ਦੇਖੀ, ਮੈਂ ਦਿਖਾਈ ਵੀ ਗੁਰਵਿੰਦਰ। ਲਓ ਬਈ, ਇਹਨੂੰ ਕੀ ਅਗਲਾ ਕਰ ਲੂਗਾ? ਲੈ ਪਤਾਲ ਵਾਲਾ ਕੰਮ ਹੈ। ਲੈ ਉਹ ਲੈ ਪੱਥਰ ਹੈ ਮਿੱਤਰੋ, ਪੱਟੀ ਦਾ ਹੀ ਨਹੀਂ ਗਾ, ਏਡੀ ਗੰਦੀ ਮਿੱਟੀ ਇਹਨਾਂ ਦੀ। ਤਾਂ ਐ ਮਿੱਤਰੋ ਵੀ ਨਰਮੇ ਦੀ ਖੇਤੀ ਕੁੱਲ ਮਿਲਾ ਕੇ ਗਾਹਾਂ ਵਾਲੇ ਸਮੇਂ ਦਾ ਪਤਾ ਨਹੀਂ, ਇਸ ਸਮੇਂ ਹਜੇ ਤੱਕ ਸਰਕਾਰ ਨੇ ਮਿੱਤਰੋ ਕੋਈ ਸੁਧਾਰ ਨਹੀਂ ਕੀਤਾ। ਮੰਨ ਕੇ ਚੱਲੋ ਵੀ ਮੇਰਾ ਮੰਨਣਾ ਵੀ ਇਸ ਵਾਰ ਵੀ ਨਰਮੇ ਦੀ ਖੇਤੀ ਬਿਲਕੁਲ ਫੇਲ ਆ, ਨਾ ਰਿਸਕ ਲਿਓ, ਕੋਈ ਫਾਇਦੇ ਵਾਲੀ ਗੱਲ ਨਹੀਂ। ਇਹਦੇ ਨਾਲੋਂ ਗਵਾਰਾ ਬੀਜੋ, ਸਰੋਂ ਬੀਜੋ, ਕੁਝ ਵੀ ਬੀਜ ਸਕਦੇ ਹੋ, ਜਿਹਦੇ ਲੱਗਦਾ ਵੀ ਝੋਨਾ ਝੋਨਾ ਲਾ ਸਕਦੇ ਹੋ, ਪਰ ਨਰਮੇ ਦੀ ਖੇਤੀ ਦੇ ਵਿੱਚ ਕੋਈ ਸੁਧਾਰ ਨਹੀਂ। ਆ ਦੇਖੋ ਬਈ, ਲਓ ਕੀ ਕਰ ਲਊ ਅਗਲਾ, ਜ਼ਿਮੀਂਦਾਰ ਦੇ ਕੀ ਹਾਲ ਹੈ। ਕਿਤੇ ਵੀ ਵਗ ਜਾਓ, ਪੰਜਾਬ, haryana, ਰਾਜਸਥਾਨ, maharashtra, ਕਰਨਾਟਕਾ, ਲਓ ਹਜੇ ਤੱਕ ਨਰਮੇ ਦੀ ਖੇਤੀ ਕਿਹੜੇ ਫਾਈਵ ਜੀ ਫੋਰ ਜੀ ਬੀ ਆਉਣੇ ਆ। ਵੇਖੋ ਮਿੱਤਰੋ, ਹਜੇ ਵੀ ਗਲਿਆ ਪਿਆ। ਤਾਂ ਇਹ ਵੀਡੀਓ ਅੱਜ ਹੈਗੀ ਆ ਤਰੀਕ ਕਿੰਨੀ ਆ ਬਈ ਗੁਰਵਿੰਦਰ? ਤੇਰਾਂ ਤਰੀਕ ਆ ਹਨਾ, ਤੇਰਾਂ ਤਰੀਕ ਆ, ਤੀਜਾ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ ਵੀਡੀਓ ਤੁਸੀਂ ਦੇਖੀ ਜਾਂਦੇ ਹੋ ਨਰਮੇ ਦੀ ਖੇਤੀ ਦੀ। ਕੁੱਲ ਮਿਲਾ ਕੇ ਮਿੱਤਰੋ ਖੇਤੀ ਨਰਮੇ ਦੀ ਲੱਗੀ ਹਜੇ ਤੱਕ ਤਾਂ ਫੇਲ, ਹਜੇ ਕੋਈ ਬੀਜ ਦੇ ਵਿੱਚ ਸੁਧਾਰ ਨਹੀਂ, ਕੁਝ ਨਹੀਂ। ਤੇ ਇਹ ਵੀਡੀਓ ਨੂੰ ਹਰੇਕ ਕਿਸਾਨ ਭਰਾ ਤੱਕ ਪੁੱਜਦੀ ਕਰ ਦਿਓ ਜਿਹੜਾ ਨਰਮਾ ਬੀਜਦਾ ਉਸ ਤੱਕ, ਕਿਉਂਕਿ ਉਹ ਰਿਸਕ ਦੇ ਵਿੱਚ ਨਾ ਰਹੇ ਜੇ ਕਿਤੇ ਵੀ ਆਖੇ ਵੀ ਮੇਰੇ ਨਰਮਾ ਹੋ ਜਾਊਗਾ। ਤਾਂ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਜੀ।